ਜਿਹੜਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਜ਼ਮੀਨ ਅਕਵਾਇਰ ਕਰਾਂਗਾ, ਇਹੋ ਹੀ ਕਹਿੰਦਾ ਹੁੰਦਾ ਸੀ ਕਿ ਮੇਰੀ ਸਰਕਾਰ ਪਿੰਡਾਂ ਦੀ ਸੱਥ ਤੋਂ ਚੱਲੇਗੀ। ਇਹਨੇ ਪਿੰਡ ਹੀ ਖਤਮ ਕਰਨੇ, ਸੱਥ ਕਿੱਥੇ ਰਹਿ ਜਾਣੀ ਹੈ? ਇਹ ਇੱਕ ਕਿਸਮ ਦਾ ਪੰਜਾਬ 'ਚ ਧਾੜਵੀ ਆਇਆ, ਲੁੱਟਣ ਲਈ ਆਇਆ। ਇਹਨੂੰ ਸਾਰੀ ਕਾਂਗਰਸ ਇਕੱਠੀ ਹੋ ਕੇ ਗੱਲ ਕਰੇ। ਸਾਰੀ ਕਾਂਗਰਸ ਨੂੰ ਇਹਦੇ ਅਗੇਂਸਟ ਬੋਲਣਾ ਪੈਣਾ, ਬਾਈ ਨੇਮ ਭਗਵੰਤ ਮਾਨ ਨੂੰ ਕਹਿਣਾ ਪੈਣਾ ਕਿ ਤੂੰ ਚੋਰ ਆ ਤੇ ਤੂੰ ਪੰਜਾਬ ਨੂੰ ਖਤਮ ਕਰਨ ਵਾਲਾ। ਬੈਂਸ ਸਾਹਿਬ ਸਾਡੇ ਕੋਲ ਹੁੰਦੇ ਸੀ, ਉਹ ਖਹਿਰਾ, ਇਹਨਾਂ ਨੇ ਅਮਰਿੰਦਰ ਸਿੰਘ ਦੀ ਪਿੱਠ ਲਵਾ ਦਿੰਦੇ ਹੁੰਦੇ ਸੀ ਬੋਲ ਕੇ। ਉਹ ਇਹਨਾਂ ਤੋਂ ਡਰਦਾ ਕਈ ਵਾਰ ਆਉਂਦਾ ਹੀ ਨਹੀਂ ਸੀ ਹੁੰਦਾ ਹਾਊਸ 'ਚ ਕਿ ਇਹ ਦੋਵੇਂ ਹੀ। ਮੈਂ ਕਿਹਾ ਅਸੀਂ ਉੱਥੇ ਹੁੰਦੇ ਰਹੇ, ਜਿਹੜੇ ਸੁਖਪਾਲ ਤੇ ਵੀ ਗਲ ਪੈਂਦੇ ਹੁੰਦੇ ਸੀ ਤੇ ਬੈਂਸ ਤੇ ਵੀ ਪੈਂਦੇ ਹੁੰਦੇ ਸੀ ਉੱਠ ਕੇ ਕਿ ਤੁਸੀਂ ਮੁੱਖ ਮੰਤਰੀ ਨੂੰ ਠੀਕ ਤਰ੍ਹਾਂ ਬੋਲੋ। ਖਹਿਰਾ ਸਾਹਿਬ, ਤੁਹਾਨੂੰ ਸਪੀਕਰ, ਪਰ ਆਪਣੀ ਜ਼ਬਾਨ ਐਵੇਂ ਹੀ ਰੱਖਣੀ ਹੈ, ਇਹਨੂੰ ਝੁਕਣ ਨਹੀਂ ਦੇਣਾ। ਸਰਦਾਰ ਸੁਖਜਿੰਦਰ ਸਿੰਘ ਦਾ ਬੇਟਾ ਬਣ ਕੇ ਇਹ ਆਪਾਂ ਇਹਦੀਆਂ ਗੋਡੀਆਂ ਲਵਾਉਣੀਆਂ। ਇਹ ਹਰ ਬੰਦੇ ਨੂੰ ਕਹਿੰਦਾ ਕਿ ਤੇਰੀ ਫਾਈਲ ਆ ਪੁੱਤਰਾ, ਜਿੱਦਣ ਸਾਡੀ ਆ ਗਈ ਨਾ ਵਾਰੀ, ਧੌਣ ਤੇ ਗੋਡਾ ਰੱਖ ਕੇ ਫਾਈਲਾਂ ਕੀ ਸਭ ਕੁਝ ਕੱਢਾਂਗੇ ਤੇਰਾ। ਇਹ ਕਾਂਗਰਸੀ ਉਹ ਪਾਰਟੀ ਆ ਜਿਹੜੀ ਨਾ ਅੰਗਰੇਜ਼ਾਂ ਕੋਲੋਂ ਡਰੀ ਤੇ ਨਾ ਕਿਸੇ ਹੋਰ ਕੋਲੋਂ ਡਰੀ। ਇਹ ਪੰਜਾਬੀਆਂ ਨੇ ਹਿੰਦੁਸਤਾਨ ਦੀ ਆਜ਼ਾਦੀ 'ਚ ਸਭ ਤੋਂ ਵੱਧ ਜੇ ਕਿਸੇ ਸਟੇਟ ਦਾ ਹਿੱਸਾ ਤੇ ਉਹ ਪੰਜਾਬੀਆਂ ਦਾ ਸੀ। ਕੌਣ ਭੁੱਲ ਸਕਦਾ ਗਦਰ ਪਾਰਟੀ ਨੂੰ? ਕੌਣ ਭੁੱਲ ਸਕਦਾ ਕਾਮਾਗਾਟਾ ਮਾਰੂ ਨੂੰ? ਤੇ ਇਹ ਗੱਲਾਂ ਕਰਨ, ਅੱਜ ਕਹਿਣ ਕਿ ਭਗਤ ਸਿੰਘ ਦੀ ਫੋਟੋ ਲਾਵਾਂਗੇ। ਉਹ ਭਗਤ ਸਿੰਘ ਨੇ ਤੇ ਕਿਹਾ ਸੀ ਪਗੜੀ ਸੰਭਾਲ, ਉਹਦੇ ਚਾਚੇ ਨੇ ਕਿਹਾ ਸੀ। ਉਹ ਲੁਧਿਆਣੇ ਵਾਲਿਓ, ਉਹ ਸੁਣ ਲਓ, ਸਰਦਾਰ ਅਜੀਤ ਸਿੰਘ ਦੀ ਜਿਸ ਵੇਲੇ ਉਦੋਂ ਵੀ ਅੰਗਰੇਜ਼ਾਂ ਨੇ ਕੀਤਾ ਸੀ, ਉਦੋਂ ਨੇ ਕਿਹਾ ਸੀ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਇਹ ਫਿਰ ਉਹੋ ਹੀ ਜੁਰਮਾਨਾ ਅੰਗਰੇਜ਼ਾਂ ਦਾ, ਇਹਦੇ ਚ ਰੂਹ ਆ ਗਈ ਅੰਗਰੇਜ਼ਾਂ ਦੀ। ਤੇ ਆਪਾਂ ਉਹਦੇ ਸਰਦਾਰ ਭਗਤ ਸਿੰਘ ਦੇ ਚਾਚੇ ਦੀ ਜਿਹੜੀ ਆਵਾਜ਼ ਹੈ ਉਹਦੇ ਤੇ ਚੱਲਣਾ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਤੇਰੀ ਪਾਲਿਸੀ ਨਹੀਂ ਬਣਾ ਰਹੀ, ਤੇਰੀ ਦਿੱਲੀ ਦਾ ਇੱਕ ਹਾਰਿਆ ਹੋਇਆ ਮੁੱਖ ਮੰਤਰੀ ਜਿਹਨੂੰ ਰਿਜੈਕਟ ਕਰ ਦਿੱਤਾ। ਉਹ ਯਾਰ ਚੁੱਪ ਕਰੋ, ਬਹਿ ਜਾਣਗੇ, ਤੁਸੀਂ ਬਹਿ ਜਾਓ। ਤੂੰ ਕਦੀ ਬੜੀ ਦੇਰ ਦਾ ਇਕੱਲਾ ਹੀ ਕਹੀ ਜਾਣਾ ਬਹਿ ਜਾ ਬਹਿ ਜਾ, ਤੂੰ ਬਹਿ ਜਾਏਗਾ ਸਾਰੇ ਬੈਠ ਜਾਣੇ ਆ, ਬੈਠ ਜਾ ਤੂੰ ਵੀ। ਇੱਕ ਬੈਠਣ ਵਾਲੇ ਜ਼ਿਆਦਾ ਰੌਲੀ ਪਾ ਦਿੰਦੇ, ਕੋਈ ਨਹੀਂ, ਜਿੱਥੇ ਖੜੇ ਧਰਨੇ ਜਿਹੜੇ ਨੇ ਨਾ, ਇਹ ਖੜਿਆਂ 'ਚ ਹੀ ਵਧੀਆ ਲੱਗਦੇ ਹੁੰਦੇ ਆ।
ਸਕਦੇ ਨੇ, ਤੇ ਜੇ ਅਸੀਂ ਬਹਿ ਹੀ ਗਏ ਤੇ ਉਹਨੂੰ ਧਰਨਾ ਕੀ ਕਵਾਂਗੇ? ਆਪਣੇ ਇਹਨੂੰ ਮੈਂ ਪੁੱਛਣਾ ਚਾਹੁੰਦਾ, 2011-12 ਚ ਉਹਨੇ ਸੁਖਬੀਰ ਬਾਦਲ ਨੇ ਨਿਊ ਚੰਡੀਗੜ੍ਹ ਜਿਹੜਾ ਬਣਾਇਆ ਸੀ, ਅਜੇ ਸਿਰਫ 30 ਉੱਥੇ ਵਸੋਂ ਹੋਈ ਆ। ਸੱਤ ਪ੍ਰਧਾਨ ਜੀ, ਹੈਲੋ ਪ੍ਰਧਾਨ ਜੀ, 11-12 ਚ ਨਿਊ ਚੰਡੀਗੜ੍ਹ ਬਣਾਇਆ। ਸਪੀਕਰ ਸਾਹਿਬ, ਤੁਹਾਨੂੰ ਪਤਾ, ਜਦੋਂ ਅਸੀਂ 12 ਚ ਐਮਐਲਏ ਬਣ ਕੇ ਆਏ ਸਾਰੇ ਇਕੱਠੇ ਹੋ ਕੇ, ਉਦੋਂ ਨੇ ਨਿਊ ਚੰਡੀਗੜ੍ਹ ਬਣਾਇਆ ਸੀ, ਜ਼ਮੀਨ ਅਕਵਾਇਰ ਕੀਤੀ, ਅੱਜ ਤੱਕ ਉਸ ਦੇ ਉੱਤੇ ਸਿਰਫ 30% ਕੰਮ ਹੋਇਆ, 70% ਉੱਥੇ ਕੰਮ ਨਹੀਂ ਹੋਇਆ। ਇੱਕ ਪਿੰਡ ਸੀ ਹੁਸ਼ਿਆਰਪੁਰ, ਮੋਹਾਲੀ ਡਿਸਟ੍ਰਿਕਟ 'ਚ, ਉਹਦੇ ਕਿਸਾਨਾਂ ਨੂੰ ਅੱਜ ਤੱਕ ਜਿਹੜੇ ਕਹਿੰਦਾ ਨਾ ਅਸੀਂ ਪਲਾਟ ਦੇਵਾਂਗੇ, ਉਹਨਾਂ ਨੂੰ ਅੱਜ ਤੱਕ 16-17 ਸਾਲਾਂ ਤੋਂ ਇੱਕ ਪਲਾਟ ਨਹੀਂ ਮਿਲਿਆ। ਤੇ ਇਹ ਕੀ ਕਹਿੰਦਾ ਕਿ ਮੈਂ ਆਫੀਸਰਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਤੇ ਇਹ ਪੰਜਾਬ 'ਚ ਪਾਲਿਸੀ ਲਾਗੂ ਕਰੂਗਾ? ਨਾ ਅਸੀਂ ਮੋਢਾ ਰਹਿਣ ਦੇਣਾ ਤੇ ਨਾ ਦੀ ਅਸੀਂ ਬੰਦੂਕ ਰਹਿਣ ਦੇਣੀ ਆ। ਭਰਾਓ, ਪ੍ਰਧਾਨ ਜੀ, ਜਿੱਦਾਂ ਸੰਵਿਧਾਨ ਦੀ ਗੱਲ ਜੇ ਅਸੀਂ ਕਰਦੇ ਹਾਂ, ਇਹ ਸੰਵਿਧਾਨ ਦੇ ਬਰਖਲਾਫ ਕੰਮ ਕਰ ਰਿਹਾ ਇਹ ਮੁੱਖ ਮੰਤਰੀ, ਸੰਵਿਧਾਨ ਦੇ ਅਗੇਂਸਟ ਚੱਲ ਰਿਹਾ। ਇਹ ਕੇਜਰੀਵਾਲ ਜੋ ਦਿੱਲੀ 'ਚ ਬੋਲਦਾ ਸੀ, ਅੱਜ ਬਿਲਕੁਲ ਉਹਦੇ ਬਾਅਦ ਮੁੱਖ ਮੰਤਰੀ ਦੇ ਬਣਨ ਤੋਂ ਬਾਅਦ ਉਹ ਲੁੱਟਣ ਤੇ ਤੁਰ ਪਿਆ। ਆਪਾਂ ਸਾਰੇ ਤਗੜੇ ਹੋ ਕੇ ਇੱਕ ਗੱਲ ਤੁਹਾਨੂੰ ਮੈਂ ਕਹਿ ਦੇਣੀ ਚਾਹੁੰਦਾ, ਪ੍ਰਧਾਨ ਜੀ, ਟਾਈਮ ਨੋਟ ਕਰ ਲਓ, ਦਿਨ ਕਰ ਲਓ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ ਔਰ ਇਹ ਜਿਹੜਾ ਇਹਨੇ ਨਾਦਰਸ਼ਾਹੀ ਹੁਕਮ ਚਲਾਇਆ, ਇਹ ਪਹਿਲੇ ਦਿਨ ਹੀ ਇਹਨੂੰ ਖਤਮ ਕੀਤਾ ਜਾਏਗਾ ਜਦੋਂ ਪੰਜਾਬ ਕਾਂਗਰਸ ਬਣੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਛੋਟੇ ਸੱਦੇ ਤੇ ਆਏ ਹੋ ਤੇ ਅਗਲੀ ਵਾਰ ਫੇਰ ਇੱਕ ਧਰਨਾ ਲਾਉਣਾ ਪੈਣਾ। ਉਦੋਂ ਤੇ ਧਰਨਾ ਜਿਹੜਾ ਪ੍ਰਧਾਨ ਜੀ, ਉਦੋਂ ਇਦਾਂ ਦਾ ਨਹੀਂ ਹੋਣਾ ਚਾਹੀਦਾ, ਉਦੋਂ ਦਾ ਫਿਰ ਤੇ ਡਾਂਗਾ ਸੋਟਿਆਂ ਵਾਲਾ ਹੀ ਹੋਣਾ ਚਾਹੀਦਾ। ਪੁਲਿਸ ਸਾਡੇ ਤੇ ਡਾਂਗਾ ਵਰ੍ਹਾਏ ਤੇ ਅਸੀਂ ਲੁਧਿਆਣੇ ਦੀ ਜ਼ਮੀਨ ਨਹੀਂ ਹੋਣ ਦੇਣੀ ਐਕਵਾਇਰ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹੁਣ ਨਾਅਰਾ ਬੁਲੰਦ ਕਰੂੰਗਾ ਤੇ ਜਿਹੜਾ ਭਗਵੰਤ ਸਿੰਘ ਮਾਨ ਆ, ਉਹਨੂੰ ਆਪਾਂ ਸੁੱਤੇ ਨੂੰ ਜਗਾਉਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।